एपी24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪੰਜਾਬ ਦੀ ਸਥਿਤੀ ਬਾਰੇ ਡਾਕਟਰ ਅਮਰ ਸਿੰਘ ਨੇ ਕਿਹਾ ਐਫਆਈਆਰ ਦੀ ਰਾਜਨੀਤੀ ਅਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਡਾਕਟਰ ਅਮਰ ਸਿੰਘ ਐਮਪੀ ਸ਼੍ਰੀ ਫਤਗੜ ਸਾਹਿਬ ਨੇ ਪੰਜਾਬ ਪੁਲਿਸ ਵੱਲੋਂ ਪ੍ਰਤਾਪ ਸਿੰਘ ਬਾਜਵਾ ਵਿਰੁੱਧ ਦਰਜ ਕੀਤੀ ਗਈ ਐਫਆਈਆਰ ਤੇ ਬਿਆਨ ਦਿੰਦੇ ਹੋਏ ਕਿਹਾ ਕਿ ਸੂਬੇ ਦੇ ਵਿਗੜਦੇ ਹਾਲਾਤ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਉਨ੍ਹਾਂ ਕਿਹਾ ਕਿ ਸੂਬੇ ਵਿੱਚ ਲੁੱਟ ਖੋਹ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ, ਕਤਲ ਅਤੇ ਬੰਬ ਧਮਾਕੇ ਵਰਗੀਆਂ ਘਟਨਾਵਾਂ ਹੋ ਰਹੀਆਂ ਹਨ ਅਤੇ ਸਰਕਾਰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਿੱਚ ਅਸਫਲ ਰਹੀ ਹੈ। ਅਮਰ ਸਿੰਘ ਨੇ ਕਿਹਾ ਕਿ ਪੰਜਾਬ ਵਿੱਚ ਜ਼ਮੀਨੀ ਵਿਵਸਥਾ ਦੇ ਮਾਮਲੇ ਵਿੱਚ ਹਾਲਾਤ ਮਾੜੇ ਹਨ, ਜਿੱਥੇ ਲੁੱਟਖੋਹ, ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ, ਕਤਲ ਅਤੇ ਬੰਬ ਧਮਾਕੇ ਵਰਗੀਆਂ ਘਟਨਾਵਾਂ ਆਮ ਹਨ। ਉਨ੍ਹਾਂ ਨੇ ਕਿਹਾ ਕਿ ਇਹਨਾਂ ਘਟਨਾਵਾਂ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ ਜੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਿੱਚ ਅਸਫਲ ਰਹੀ ਹੈ। ਡਾਕਟਰ ਅਮਰ ਸਿੰਘ ਨੇ ਦੋਸ਼ ਲਾਇਆ ਕੀ ਸਰਕਾਰ ਐਫ ਆਈ ਆਰ ਦੇ ਦਰਹਿਤ ਸੀਨੀਅਰ ਵਿਰੋਧੀ ਆਗੂਆਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ ਉਹਨਾਂ ਨੇ ਕਿਹਾ ਕਿ ਕਾਂਗਰਸੀ ਆਗੂ ਅਤੇ ਵਰਕਰ ਪੰਜਾਬ ਦੇ ਹਾਲਾਤ ਤੇ ਬੋਲਦੇ ਰਹਿਣਗੇ ਅਤੇ ਸਰਕਾਰੀ ਧਮਕੀਆਂ ਤੋਂ ਨਹੀਂ ਡਰਨਗੇ ਪੇਸ਼ ਹੈ ਪੀ 24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ ਕੌਂਸਲਟੀ ਦੇ ਨੁਕਤੇ ਦੇ ਹੈਗੇ ਜਾਰਜ ਮਾਇਰੋਸਾ ਤੇ ਪੱਤਰ ਜੁਆ ਬੜੀ ਫੁੱਟ ਦੀ ਪਿੱਟੀ ਦੇਖੋ ਮੈਂ ਇਹ ਕਹਿਣਾ ਚਾਹਣਾ ਕਿ ਪੰਜਾਬ ਦੀ ਹਾਲਤ ਲਾਇਨ ਆਰਡਰ ਦੀ ਇੰਨੀ ਖਰਾਬ ਹੈ ਲੁੱਟਾਂ ਖੋਹਾਂ ਨਸ਼ੇ ਕਤਲ ਬੰਬ ਬਲਾਸਟ ਹੋ ਰਿਆ ਤੇ ਜੇ ਉਹਨਾਂ ਨੇ ਕੋਈ ਗੱਲ ਕਹਿਤੀ ਜ਼ਿੰਮੇਵਾਰੀ ਤਾਂ ਪੰਜਾਬ ਗਵਰਨਮੈਂਟ ਦੀ ਬਣਦੀ ਆ ਕਿ ਉਹ ਲੱਭਣ ਕੌਣ ਲੋਗ ਆ ਜਿਹੜੇ ਗੜਬੜ ਕਰਦੇ ਆ ਕੌਣ ਆ ਜਿਹੜੇ ਬੰਬ ਬਲਾਸਟ ਕਰਦੇ ਆ ਕੌਣ ਆ ਜਿਹੜੇ ਕਤਲ ਕਰ ਰਿਹਾ ਕੌਣ ਆ ਔਰਤਾਂ ਦੀਆਂ ਚੀਨਾ ਖੋ ਰਹੇ ਨੇ ਕੌਣ ਆ ਜਿਹੜੇ ਗੋਲੀਆਂ ਮਾਰ ਕੇ ਮਰਡਰ ਕਰ ਰਹੇ ਆ ਉਹ ਬਜਾਏ ਇਸ ਗੱਲ ਦੇ ਕਿ ਆਪਣੀ ਜ਼ਿੰਮੇਵਾਰੀ ਨਿਭਾਉਣ ਉਹ ਉਹਨਾਂ ਦਾ ਮਕਸਦ ਏ ਆ ਕਿ ਜਿਹੜਾ ਆਪੋਜੀਸ਼ਨ ਦੇ ਸੀਨੀਅਰ ਲੀਡਰ ਆ ਉਹਨਾਂ ਦੀ ਜਮਾਨ ਬੰਦ ਰਵੇ ਡਰ ਕਰਕੇ ਕਿ ਐਫ ਆਈ ਆਰ ਤੋਂ ਮੈਂ ਉਹਨਾਂ ਨੂੰ ਇਹ ਸਰਕਾਰ ਨੂੰ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੀਆਂ ਇਹੋ ਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ ਕਾਂਗਰਸੀ ਸਾਰੇ ਬੈਠੇ ਆ ਤੁਸੀਂ ਸਾਰਿਆਂ ਤੇ ਐਫ ਆਈ ਆਰ ਕਰ ਦੋ ਅਸੀਂ ਜਿਹੜੀ ਪੰਜਾਬ ਦੀ ਹਾਲਤ ਆ ਜਿਹੜੇ ਬੰਬਲਾਸ ਹੋ ਰਹੇ ਆ ਜਿਹੜੇ ਲੋਕਾਂ ਨਾਲ ਜ਼ਿਆਦਤੀ ਹੋ ਰਹੀ ਹੈ ਜਿਹੜਾ ਤੁਸੀਂ ਰੰਗਲਾ ਪੰਜਾਬ ਦਾ ਵਾਅਦਾ ਕੀਤਾ ਸੀ ਇਹਦਾ ਸਤਿਆਨਾਸ਼ ਕਰਦਾ ਅਸੀਂ ਹਮੇਸ਼ਾ ਬੋਲਦੇ ਰਵਾਂਗੇ ਔਰ ਤੁਹਾਡੀ ਇਸ ਧਮਕੀ ਨਾਲ ਐਫਆਈਆਰ ਨਾਲ ਕੋਈ ਕਾਂਗਰਸ ਦਾ ਲੀਡਰ ਕੋਈ ਵਰਕਰ ਚੁੱਪ ਨਹੀਂ ਰਹੇਗਾ ਇਹ ਐਫਆਈਆਰ ਵਾਪਸ ਲਿਆ ਜਾਵੇ ਇਹ ਬਿਲਕੁਲ ਝੂਠਾ ਉਹਨਾਂ ਦਾ ਕਿਸੇ ਗੱਲ ਚ ਕੀ ਲੈਣ ਦੇਣਾ ਤੁਹਾਡੀ ਪੁਲਿਸ ਕੀ ਕਰ ਰਹੀ ਆ ਤੁਸੀਂ ਲੋਕ ਕੀ ਕਰ ਰਹੇ ਹੋ ਇਸ ਕਰਕੇ ਇੰਨੀ ਗੱਲ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਇਹ ਦੱਸਣਾ ਚਾਹੁੰਦਾ ਕਿ ਕਿਸੇ ਨੇ ਡਰਨਾ ਨਹੀਂ ਇਹ ਸਰਕਾਰ ਵੀ ਸੰਵਿਧਾਨ ਤੋੜਨ ਦੀ ਕੋਸ਼ਿਸ਼ ਕਰਦੀ ਆ ਕਾਂਗਰਸ ਪਛਾਣ ਦੀ ਕੋਸ਼ਿਸ਼ ਕਰਦੀ ਆ ਉਹ ਕਿਹੜੇ ਮੁੱਦੇ ਤੇ ਜਿਹੜੇ ਬਚਾਉਂਦੇ ਆ ਆ ਤੁਸੀਂ ਹੁਣ ਆਹੀ ਦੇਖ ਲਿਏ ਆਹੀ ਦੇਖ ਲਿਏ ਸੰਵਿਧਾਨ ਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਆ ਤੇ ਇਹਦੇ ਚ ਆਜ਼ਾਦੀ ਕਿੱਥੇ ਬਚੀ ਉਹਨਾਂ ਨੇ ਕੋਈ ਗੱਲ ਕਹੀ ਆ ਤੇ ਐਫ ਆਈ ਆਰ ਕਿੱਥੋਂ ਬਣਦਾ ਹੈਗਾ ਤੇ ਇਸ ਕਰਕੇ ਇਹੀ ਆ ਔਰ ਉਪਰ ਤੇ ਕੇਂਦਰ ਸਰਕਾਰ ਇਹੋ ਕਰ ਰਿਆ ਥੱਲੇ ਇਹੋ ਕਰ ਰਿਆ ਸਾਡੇ ਦਾ ਵਰਕਰਾਂ ਦੇ ਇਨ ਐਫ ਆਈ ਆਰ ਹੋ ਰਿਹਾ ਇੱਥੇ ਪੁੱਛ ਲੋ ਕਿੰਨੇ ਵਰਕਰਾਂ ਤੇ ਹੋਏ ਸਾਰੇ ਪੇਪਰ ਰਿਜੈਕਟ ਕੀਤੇ ਆਮ ਪਾਰਟੀ ਸਰ ਵਿਸ਼ਵਾਸ ਨਹੀਂ ਕਰਦੀ ਹੈਗੀ ਇਹ ਸੰਵਿਧਾਨ ਚ ਨਾ ਭਾਜਪਾ ਕਰੇ ਅਸੀਂ ਤਾਂ بار بار ਕਹਿੰਨੇ ਆ ਕਿ ਇਹ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਔਰ ਆਮ ਪਾਰਟੀ ਇਹ ਬੀਜੇਪੀ ਆਰਐਸਐਸ ਦੀ ਬੀ ਟੀਮ ਆ ਇਹ ਬਿਲਕੁਲ ਦੋਵਾਂ ਦੀ ਫੰਕਸ਼ਨ ਇੱਕੋ ਜਿਹੀ ਆ ਪਰਚੇ داخل ਕੀਤੇ ਕੈਨਸਲ ਕੀਤੇ ਲੋਕਾਂ ਨੂੰ ਵੋਟਾਂ ਨਹੀਂ ਪਾਉਣ ਦਿੱਤੀਆਂ ਆ ਦੇਖਿਓ ਹੁਣ ਪਹਿਲਾਂ ਜਦੋਂ ਜਲੰਧਰ ਬਾਈ ਇਲੈਕਸ਼ਨ ਹੋਇਆ ਸੀ ਇਹਨਾਂ ਨੇ ਕਿੰਨੀ ਜ਼ਿਆਦਤੀ ਕੀਤੀ ਆ ਲੁਧਿਆਣੇ ਵਾਲੀ ਉਹਦੇ ਚ ਵੀ ਜ਼ਿਆਦਤੀ ਕਰਨਗੇ ਇਹਨਾਂ ਦਾ ਤਾਂ ਕੰਮ ਹੀ ਸੰਵਿਧਾਨ ਦਾ ਤਾਂ ਨਾਈ ਰਹਿੰਦਾ ਇਹ ਉਹਦੀ ਪਰਵਾਹ ਨਹੀਂ ਕਰਦਾ ਲੁਧਿਆਣਾ ਜਿੰਨੀ ਚੋਂ ਹੋ ਰਹੀ ਉਹਦੇ ਕਾਂਗਸ ਵੱਲੋਂ ਕੀ ਜੀ ਨੇ ਕਾਂਗਸ ਇੱਕ ਜੁਟਾ ਹਸ ਬੰਦੇ ਜੀ ਬਿਲਕੁਲ ਇੱਕ ਜੁਟਾ ਹੈ ਬਿਲਕੁਲ ਇੱਕ ਜੁਟਾ ਹੈ ਔਰ ਸਾਰੇ ਅਸੀਂ ਲੱਗ ਕੇ ਸਾਰੇ ਲੀਡਰ ਲੱਗ ਕੇ ਸਾਰੇ ਵਰਕਰ ਲੱਗ ਕੇ ਕਾਂਗਰਸ ਉਹ ਪੰਜਾਉ ਚਿੱਤ